ਸੰਤ ਹੰਸਾਲੀ ਵਾਲਿਆਂ ਦੇ ਗੁਪਤ ਦੋ ਬਚਨ ਮੰਨਕੇ ਇਹ ਦਾਨ ਕਰ ਦਿਓ, ਫਿਰ ਦੇਖਣਾ ਚਮਤਕਾਰ, ਦਿਨ ਬਦਲਦੇ ਤੁਹਾਡੇ ਹਮੇਸ਼ਾ ਲਈ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਤ ਹੰਸਾਲੀ ਵਾਲੇ ਇਹ ਬਚਨ ਕਰਦੇ ਹੁੰਦੇ ਸੀ, ਕਹਿੰਦੇ ਭਾਈ ਆਪ ਜੀ ਇੱਕ ਤੇ ਜਦੋਂ ਵੀ ਦਾਨ ਕਰੋ, ਭਾਵ ਕਿਸੇ ਦਾ ਚੰਗਾ ਕਰਨ ਜਾਓ, ਕਿਸੇ ਦਾ ਤੁਸੀਂ ਕੁਝ ਸਵਾਰੋ, ਕਹਿੰਦੇ ਭਾਈ ਕਦੇ ਮਨ 'ਚ ਇਹ ਨਾ ਲੈ ਕੇ ਆਓ ਵੀ ਮੈਂ ਬਹੁਤਾ ਵੱਡਾ, ਇਹ ਸੋਚੋ ਵੀ ਸਤਿਗੁਰੂ ਤੁਸੀਂ ਮੇਰੇ ਤੋਂ ਇਹ ਕਰਵਾ ਰਹੇ ਹੋ ਤਾਂ ਮੈਂ ਕਰ ਰਿਹਾ, ਤੁਸੀਂ ਮੇਰੇ ਤੋਂ ਕਰਵਾ ਰਹੇ ਹੋ, ਤੁਸੀਂ ਮੈਨੂੰ ਇੰਨਾ ਕੁ ਬਲ ਦਿੱਤਾ ਹੈ, ਮੈਂ ਤਾਂ ਕਰ ਰਿਹਾ ਹਾਂ। ਸਤਿਗੁਰੂ ਮੇਰੇ ਤੇ ਕਿਰਪਾ ਕਰੋ, ਪਾਤਸ਼ਾਹ ਜੀ ਮੇਰੇ ਤੇ ਮਿਹਰ ਕਰੋ, ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰੋ। ਕਹਿੰਦੇ ਸਤਿਗੁਰੂ ਤੇਰੇ ਤੇ ਕਿਰਪਾ ਤਾਂ ਕਰਨਗੇ। ਔਰ ਦੂਜੀ ਗੱਲ ਕਹਿੰਦੇ ਇਹ ਗੱਲ ਯਾਦ ਰੱਖੀ ਸਿੱਖਾ, ਕਹਿੰਦੇ ਦਾਨ ਕਰੇ, ਕਿਸੇ ਦਾ ਭਲਾ ਕਰੇ, ਮਨ 'ਚ ਹੰਕਾਰ ਨਾ ਚੁੱਕੀ ਫਿਰੀ। ਤੇ ਕਹਿੰਦੇ ਜਿਵੇਂ ਸਿਆਣੇ ਕਹਿੰਦੇ ਆ ਵੀ ਸੱਜੇ ਹੱਥ ਨੂੰ ਜੇ ਖੱਬੇ ਨਾਲ ਦਾਨ ਕਰੋ ਸੱਜੇ ਨੂੰ ਪਤਾ ਨਾ ਲੱਗੇ, ਜੇ ਸੱਜੇ ਨਾਲ ਕਰੋ ਤੇ ਖੱਬੇ ਨੂੰ ਪਤਾ ਨਾ ਲੱਗੇ। ਤੇ ਕਹਿੰਦੇ ਵੀ ਇਸ ਕਦਰ ਵੀ ਜੇ ਦਿੱਤਾ ਕੀਤਾ ਕਿਸੇ ਦਾ, ਕਹਿੰਦੇ ਉਹਨੂੰ ਭੁੱਲ ਜਾਓ, ਮੇਰੇ ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਤਾਂ ਕਰਨਗੇ, ਮਿਹਰਾਮਤ ਕਰਨਗੇ। ਸਤਿਗੁਰੂ ਕਿਰਪਾ ਕਰਦੇ ਨੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਸੀ ਸਾਰੀਆਂ ਚੀਜ਼ਾਂ ਉਸ ਗੁਰੂ ਦੇ ਉੱਤੇ ਛੱਡ ਕੇ ਰੱਖੋ, ਸਾਰੀਆਂ ਡੋਰਾਂ ਸਤਿਗੁਰੂ ਤੇ ਰੱਖੋ ਕਿ ਪਾਤਸ਼ਾਹ ਜੀ ਤੁਸੀਂ ਹੀ ਕਿਰਪਾ ਕਰਨ ਵਾਲੇ ਹੋ, ਮੇਰੇ ਸਤਿਗੁਰੂ ਤੁਸੀਂ ਹੀ ਕਿਰਪਾ ਕਰਨ ਵਾਲੇ ਹੋ। ਕਹਿੰਦੇ ਉਹ ਸਤਿਗੁਰੂ ਐਸੀ ਕਿਰਪਾ ਕਰਦੇ ਨੇ, ਉਹ ਪਾਤਸ਼ਾਹ ਐਸੀ ਮਿਹਰ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੋ ਜਾਂਦੀ ਹੈ, ਕਹਿੰਦੇ ਕੋਈ ਵੀ ਫਿਰ ਉਸ ਚੀਜ਼ ਤੋਂ ਬਾਹਰ ਨਹੀਂ ਹੋ ਸਕਦਾ। ਮੇਰੇ ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਗੁਰਮੁਖ ਪਿਆਰਿਓ, ਜਿਹੜਾ ਉਹ ਸਤਿਗੁਰੂ ਦੀ ਕਿਰਪਾ ਹੈ, ਜਿਹੜਾ ਉਹ ਸਤਿਗੁਰੂ ਦੀ ਮਿਹਰ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਜੁੜਿਆ ਹੋਇਆ ਹੈ, ਤੇ ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਹਿੰਦੇ ਭਾਈ ਜਿਹੜਾ ਮਨ ਦੇ ਵਿੱਚ ਸਤਿਗੁਰੂ ਤੇ ਭਰੋਸਾ ਰੱਖਦਾ ਹੈ, ਤੇ ਕਹਿੰਦੇ ਸਤਿਗੁਰੂ ਉਸਦੇ ਭਰੋਸੇ ਨੂੰ ਚਾਰ ਚੰਨ ਲਾਉਂਦੇ ਨੇ। ਮੰਨ ਲਿਓ ਕਿ ਹੁਣ ਭਗਤ ਕਬੀਰ ਜੀ ਹੋਏ, ਭਗਤ ਰਵਿਦਾਸ ਜੀ ਹੋਏ, ਜਾਂ ਕਿੰਨੇ ਭਗਤ ਆਪਾਂ ਹੋਰ ਤੇਰਾਂ ਭਗਤਾਂ ਦੀ ਹੋਰ ਗੱਲ ਕਰੀਏ, ਇਹਨਾਂ ਦੇ ਦੋ ਦੇ ਸਮੇਤ ਪੰਦਰਾਂ। ਸਾਧ ਸੰਗਤ, ਉਹਨਾਂ ਨੇ ਗੁਰੂ ਤੇ ਭਰੋਸਾ ਕੀਤਾ ਤੇ ਪਿਆਰਿਓ ਗੁਰੂ ਨੇ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੱਤੀ। ਸਾਧ ਸੰਗਤ, ਕਿਉਂਕਿ ਸਤਿਗੁਰੂ ਕੀ ਹੈ, ਸਤਿਗੁਰੂ ਸਤਿਗੁਰੂ ਬੜੀ ਕਿਰਪਾ ਕਰਦੇ ਨੇ। ਸਤਿਗੁਰੂ ਕਹਿੰਦੇ ਨੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਮੇਰੇ ਸਤਿਗੁਰੂ ਕਹਿੰਦੇ ਉਹਨਾਂ ਦੀ ਸਤਿਗੁਰ ਨੇ ਹਮੇਸ਼ਾ ਜਿਹੜੀ ਹੈ ਉਹਨਾਂ ਨੂੰ ਪਿੱਠ ਵਿਖਾਈ, ਜਿਹੜੇ ਗੁਰੂ ਤੇ ਭਰੋਸਾ ਨਹੀਂ ਕਰਦੇ ਜਾਂ ਫਿਰ ਇੰਝ ਕਹਿ ਲਓ ਗੁਰੂ ਤੇ ਸ਼ੱਕ ਕਰਦੇ ਨੇ, ਤੇ ਜਿਹੜਾ ਕਹਿੰਦੇ ਸਤਿਗੁਰੂ ਦੇ ਨੇੜੇ ਹੋ ਜਾਂਦਾ, ਮੇਰੇ ਸਤਿਗੁਰੂ ਜੀ ਉਹਨੂੰ ਕਦੇ ਪਿੱਠ ਨਹੀਂ ਦਿਖਾਉਂਦੇ। ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ, ਤੇ ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ। ਮੇਰੇ ਕਹਿਣ ਤੋਂ ਭਾਵ ਕਿ ਪਿਆਰਿਓ, ਆਪਾਂ ਹਰ ਕਿਸੇ ਦੀ ਮਦਦ ਕਰੀਏ। ਹਾਸਾ ਆਪਣਾ ਜਿਹੜਾ ਹੈ ਉਹ ਆਪਣੇ ਹੱਥ ਦੇ ਵਿੱਚ ਹੈ ਤੇ ਆਪਣੀ ਜ਼ਿੰਦਗੀ ਨੂੰ ਸਵਾਰਨਾ ਆਪਣੇ ਹੱਥ ਦੇ ਵਿੱਚ ਹੈ। ਸਤਿਗੁਰੂ ਤੇ ਭਰੋਸਾ ਕਰਕੇ ਲੈ ਕੇ ਚੱਲੀਏ, ਹਮੇਸ਼ਾ ਖੁਸ਼ ਰਹੀਏ। ਤੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਿਹੋ, ਸਤਿਗੁਰੂ ਇਹ ਜੀਵਨ ਤੁਸੀਂ ਦਿੱਤਾ ਹੈ, ਇਸ ਜੀਵਨ ਨੂੰ ਸਵਾਰਨ ਦਾ ਮੈਨੂੰ ਬਲ ਵੀ ਦਿਓ, ਬਸ ਆਪ ਜੀ ਦੀ ਸਿੱਖਿਆ ਤੋਂ ਮੈਂ ਕਦੇ ਦੂਰ ਨਾ ਹੋਵਾਂ, ਮੇਰੇ ਤੇ ਐਸੀ ਕਿਰਪਾ ਕਰਿਓ ਸਤਿਗੁਰੂ, ਮੇਰੇ ਤੇ ਐਸੀ ਮਿਹਰਾਮਤ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੇਰੇ ਤੇ ਐਸੀ ਕਿਰਪਾ ਕਰਕੇ ਮੈਨੂੰ ਨਿਵਾਜਿਓ, ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਮੇਰੇ ਸਤਿਗੁਰੂ ਜੀ ਕਹਿੰਦੇ ਤੁਹਾਡੇ ਤੇ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਜੀ ਤੁਹਾਡੇ ਤੇ ਮਿਹਰਾਮਤ ਕਰ ਦੇਣਗੇ। ਸਤਿਗੁਰੂ ਨੇ ਐਸੀ ਕਿਰਪਾ ਕਰਨੀ। ਪਿਆਰਿਓ, ਗੁਰੂ ਅੱਗੇ ਅਰਦਾਸ ਕਰੀਏ, ਦੋਏ ਕਰ ਜੋਰ ਕਰੂੰ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਹੇ ਸਤਿਗੁਰੂ ਕਿਰਪਾ ਕਰਿਓ, ਮੇਰੇ ਦੋਏ ਹੱਥ ਜੋੜੇ ਨੇ, ਸਤਿਗੁਰੂ ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਤੇ ਮਿਹਰਾਮਤ ਕਰ ਦਿਓ। ਕਹਿੰਦੇ ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ ਸਿੱਖਾ, ਕਦੇ ਵੀ ਸਤਿਗੁਰੂ ਤੋਂ ਕਹਿੰਦੇ ਦੂਰ ਨਾ ਹੋਈ, ਮੁਨਕਰ ਨਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।